ਤਰ੍ਹਾਂ ਵੇਖਦੇ ਹੋ ਕਿ ਡਿਜੀਟਲ ਸਟ੍ਰਾਈਕ ਕੀਤੀ ਗਈ ਹੈ ਦਿੱਲੀ ਕੂਚ ਤੋਂ ਪਹਿਲਾਂ?
ਇਹ ਕੋਈ ਪਹਿਲੀ ਵਾਰ ਨਹੀਂ ਹੋਈ ਹੈ। ਮੇਰੀ ਜਥੇਬੰਦੀ ਹੈ ਬੀਕੇਯੂ ਸ਼ਹੀਦ ਭਗਤ ਸਿੰਘ, ਉਹਦਾ ਪੇਜ ਬੰਦ ਕਰ ਦਿੱਤਾ ਗਿਆ ਹੈ। ਤੇ ਪਹਿਲਾਂ ਵੀ ਜਦੋਂ 13 ਨੂੰ ਅਸੀਂ ਚੱਲੇ ਸੀਗੇ, ਉਸ ਟਾਈਮ ਵੀ ਪੂਰੇ ਜਿਹੜੇ ਸਾਡੇ ਟਵਿੱਟਰ ਅਕਾਊਂਟ ਸੀਗੇ, ਮੇਰਾ ਟਵਿੱਟਰ ਅਕਾਊਂਟ, ਫੂਲ ਸਾਹਿਬ ਦਾ ਟਵਿੱਟਰ ਅਕਾਊਂਟ, ਪੰਧੇਰ ਸਾਹਿਬ ਦਾ ਟਵਿੱਟਰ ਅਕਾਊਂਟ ਸਾਡੇ ਬੰਦ ਕਰ ਦਿੱਤੇ ਗਏ।
ਕਿਤੇ ਇਹ ਘਬਰਾਹਟ ਹੈਗੀ ਹੈ ਕੇਂਦਰ ਦੀ ਕਿ ਉਹਨਾਂ
ਨਹੀਂ, ਇਹ ਘਬਰਾਹਟ ਨਹੀਂ ਹੈਗੀ, ਇਹਨਾਂ ਦੀ ਪ੍ਰੀਪੇਅਰ ਤਿਆਰੀਆਂ ਨੇ। ਅਸੀਂ ਜਾਣਦੇ ਹਾਂ ਕਿ ਇਹਨਾਂ ਦੇ ਵਿੱਚ ਇਹ ਪਹਿਲਾਂ ਵੀ ਹੁੰਦੀ ਸੀ ਕਿ ਪਿਛਲੇ ਜਿਹੜਾ 2021 ਵਾਲਾ ਅੰਦੋਲਨ ਸੀਗਾ ਤੇ ਉਹਦੇ ਵਿੱਚ ਵੀ ਆਹ ਚੀਜ਼ਾਂ ਕੀਤੀਆਂ ਗਈਆਂ ਸੀਗੀਆਂ, ਇੰਟਰਨੈਟ ਬੰਦ ਕਰ ਦੇਣਾ, ਪੇਜ ਬੰਦ ਕਰ ਦੇਣਾ। ਇਹਦੇ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ। ਬੈਰੀਕੇਡ ਲੱਗਿਆ ਹੋਇਆ, ਇਹ ਘੱਗਰ ਦਰਿਆ ਇੱਥੋਂ ਅੱਗੇ ਲਗਭਗ 400 ਮੀਟਰ ਅੱਗੇ ਜਾ ਕੇ ਹਰਿਆਣਾ ਸ਼ੁਰੂ ਹੁੰਦਾ ਹੈ ਤੇ ਪੰਜਾਬ ਦੀ ਹੱਦ ਦੇ ਅੰਦਰ ਜਿਹੜੀਆਂ ਕੰਧਾਂ ਕੱਢੀਆਂ ਗਈਆਂ ਨੇ, ਜਾਲੀਆਂ ਲੱਗੀਆਂ ਗਈਆਂ ਨੇ, ਆਂਸੂ ਗੈਸ ਦੇ ਪੰਜਾਬ ਦੇ ਹੱਦ ਦੇ ਅੰਦਰ ਹੋ ਰਹੇ ਨੇ। ਕੀ ਪੰਜਾਬ ਦੀ ਸਰਕਾਰ ਇਹ ਛੂਟ ਦਿੱਤੀ ਹੋਈ ਹੈ? ਇਹਨਾਂ ਨੇ ਰਾਹ, ਇਹ ਕੱਚੇ ਰਾਹ ਵੀ ਬੰਦ ਕਰਤੇ ਸੀਗੇ ਜਿਹੜੇ ਚਾਰ ਮਤਲਬ ਕਿ ਰਸਤੇ ਦੇ ਵਿੱਚ ਪਿੰਡ ਡੰਗਡੈਰੀ, ਮਾਣਕਪੁਰਾ ਤੇ ਪਲੇ ਦੇ ਵਿੱਚ ਪੈਂਦੇ ਸੀਗੇ, ਉਹ ਵੀ ਕੱਚੇ ਰਾਹ ਇਹਨਾਂ ਨੇ ਬੰਦ ਕਰਤੇ ਸੀਗੇ। ਉਹ ਰੇਲਵੇ ਪਟੜੀ ਦਿਖ ਰਹੀ ਹੈ ਤੁਹਾਨੂੰ, ਉਹਦੇ ਥੱਲੇ ਇੱਕ ਕੱਚਾ ਰਸਤਾ ਜਾਂਦਾ ਹੈ, ਲੋਕਾਂ ਨੇ ਆਰਜੀ ਪੁਲ ਲਾਇਆ ਹੋਇਆ, ਉਹ ਵੀ ਇਹਨਾਂ ਨੇ ਬੰਦ ਕਰਤਾ ਸੀਗਾ, ਉਹ ਵੀ ਪੰਜਾਬ ਦੀ ਹੱਦ ਦੇ ਅੰਦਰ ਹੈ।
ਸੋ ਕਿਸਾਨ ਅੰਦੋਲਨ ਨੂੰ ਲੈ ਕੇ ਲਗਾਤਾਰ ਦੇਸ਼ ਦਾ ਅੰਨਦਾਤਾ ਸੰਘਰਸ਼ ਦੀ ਰਾਹ ਤੇ ਹੈ। ਜੋ ਮੇਨ ਮੰਗ ਹੈਗੀ ਹੈ ਉਹ ਹੈ ਐਮਐਸਪੀ ਦੇ ਉੱਪਰ ਖਰੀਦ ਕਾਨੂੰਨ ਹੈ ਉਹ ਯਕੀਨੀ ਬਣਾਇਆ ਜਾਵੇ। ਪਰ ਹੁਣ ਜਿਹੜੀ ਕਿ ਇਹ ਸੰਘਰਸ਼ ਦਾ ਲਗਾਤਾਰ ਜਿਹੜਾ ਤਿੱਖਾ ਹੁੰਦਾ ਜਾ ਰਿਹਾ, ਹੁਣ 14 ਤਰੀਕ ਨੂੰ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਵੱਲੋਂ ਜੱਥੇ ਦੇ ਰੂਪ ਦੇ ਵਿੱਚ ਦਿੱਲੀ ਕੂਚ ਦੀ ਤਿਆਰੀ ਕੀਤੀ ਜਾ ਰਹੀ ਹੈ। ਪਰ ਇਸ ਵੇਲੇ ਅਸੀਂ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹੈਗੇ ਹਾਂ ਅਤੇ ਇਸੇ ਰਸਤੇ ਜਿਹੜਾ ਕੀ ਹੈ ਮੋਰਚੇ ਦੇ ਵਿੱਚ ਜਿਹੜਾ ਕਿ ਜੱਥਾ 101 ਮਰਜੀਵੜਿਆ ਦਾ ਹੈਗਾ ਉਹ ਦਿੱਲੀ ਕੂਚ ਲਈ ਰਵਾਨਾ ਹੋਵੇਗਾ। ਪਰ ਦੋ ਵਾਰ ਜਿਹੜੀ ਕੋਸ਼ਿਸ਼ ਹੁੰਦੀ ਹੈ ਉਹ ਨਾਕਾਮ ਰਹੀ ਹੈਗੀ ਹੈ ਤੇ ਹੁਣ ਤੀਜੀ ਵਾਰ ਜਿਹੜੀ ਕਿ ਕਿਸਾਨਾਂ ਦੇ ਜੱਥੇ ਦੀ ਦਿੱਲੀ ਕੂਚ ਦੀ ਤਿਆਰੀ ਨੂੰ ਪਹਿਲਾਂ ਹੀ ਜਿਹੜਾ ਕੀ ਹੈ ਹਰਿਆਣਾ ਦੇ ਵੱਲੋਂ ਨਾਕਾਮ ਕਰਨ ਨੂੰ ਲੈ ਕੇ ਪੁਖਤਾ ਇੰਤਜ਼ਾਮ ਕਰ ਦਿੱਤੇ ਗਏ ਨੇ। ਤਸਵੀਰਾਂ ਦੇਖੋ ਕਿ ਪਹਿਲਾਂ ਜਿਹੜੀ ਕਿ ਇਕੱਲੀ ਕੰਕਰੀਟ ਦੀ ਬੈਰੀਕੇਟਿੰਗ ਸੀ, ਉਸ ਦੇ ਉੱਪਰ ਜਾਲੀ ਲੱਗੀ ਹੋਈ ਸੀ ਤੇ ਹੁਣ ਜਿਹੜਾ ਕੀ ਹੈ ਉਸ ਸ਼ੈੱਡ ਤੋਂ ਉੱਪਰ ਵੀ ਜਿਹੜਾ ਕਿ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਜੇਕਰ ਸਥਿਤੀ ਵਿਗੜਦੀ ਹੈ, ਕੋਈ ਅਜਿਹਾ ਮਾਹੌਲ ਖਰਾਬ ਹੁੰਦਾ ਤਾਂ ਫਿਰ ਤਿਆਰੀ ਮੁਕੰਮਲ ਹੋ ਸਕੇ। ਸੋ ਸਾਡੇ ਨਾਲ ਕਿਸਾਨ ਲੀਡਰ ਵੀ ਮੌਜੂਦ ਹੈਗੇ ਨੇ, ਜਿਨ੍ਹਾਂ ਦੇ ਕਈਆਂ ਦੇ ਉੱਪਰ ਜਿਹੜੀ ਕਿ ਡਿਜੀਟਲ ਸਟ੍ਰਾਈਕ ਕੀਤੀ ਗਈ ਹੈਗੀ ਹੈ ਦਿੱਲੀ ਕੂਚ ਤੋਂ ਪਹਿਲਾਂ ਜਿਹੜੀ ਕਿ ਇਹ ਕਾਰਵਾਈ ਹੋਈ ਹੈ। ਗੱਲਬਾਤ ਕਰਦੇ ਹਾਂ, ਇਹ ਉਹ ਕਿਸਾਨ ਹੈਗੇ ਨੇ ਤੇਜਵੀਰ, ਜਿਨ੍ਹਾਂ ਦਾ ਖੁਦ ਦਾ ਜਿਹੜਾ ਕਿ ਅਕਾਊਂਟ ਹੈ ਉਹ ਬੈਨ ਕਰ ਦਿੱਤਾ ਗਿਆ। ਸੋ ਕਿਸ ਤਰ੍ਹਾਂ ਵੇਖਦੇ ਹੋ ਕਿ ਡਿਜੀਟਲ ਸਟ੍ਰਾਈਕ ਕੀਤੀ ਗਈ ਹੈ ਦਿੱਲੀ ਕੂਚ ਤੋਂ ਪਹਿਲਾਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਕੋਈ ਪਹਿਲੀ ਵਾਰ ਨਹੀਂ ਹੋਈ ਹੈ। ਮੇਰੀ ਜਥੇਬੰਦੀ ਹੈ ਬੀਕੇਯੂ ਸ਼ਹੀਦ ਭਗਤ ਸਿੰਘ, ਉਹਦਾ ਪੇਜ ਬੰਦ ਕਰ ਦਿੱਤਾ ਗਿਆ ਹੈ। ਤੇ ਪਹਿਲਾਂ ਵੀ ਜਦੋਂ 13 ਨੂੰ ਅਸੀਂ ਚੱਲੇ ਸੀਗੇ, ਉਸ ਟਾਈਮ ਵੀ ਪੂਰੇ ਜਿਹੜੇ ਸਾਡੇ ਟਵਿੱਟਰ ਅਕਾਊਂਟ ਸੀਗੇ, ਮੇਰਾ ਟਵਿੱਟਰ ਅਕਾਊਂਟ, ਫੂਲ ਸਾਹਿਬ ਦਾ ਟਵਿੱਟਰ ਅਕਾਊਂਟ, ਪੰਧੇਰ ਸਾਹਿਬ ਦਾ ਟਵਿੱਟਰ ਅਕਾਊਂਟ ਸਾਡੇ ਬੰਦ ਕਰ ਦਿੱਤੇ ਗਏ। ਜਿਵੇਂ ਸਾਡੇ ਕੁਝ ਪੱਤਰਕਾਰ ਸਾਥੀ ਨੇ, ਸੰਦੀਪ ਨੇ, ਮਨਦੀਪ ਪੁਨੀਆ ਨੇ, ਉਹਨਾਂ ਦੇ ਵੀ ਟਵਿੱਟਰ ਹੈਂਡਲ ਬੰਦ ਕਰ ਦਿੱਤੇ ਗਏ ਸੀਗੇ। ਇੰਟਰਨੈਟ ਬੰਦ ਹੈ ਹਰਿਆਣੇ ਦੇ ਵਿੱਚ ਸਾਡੇ ਲੱਗਦੇ ਜਿਹੜੇ ਬਾਰਡਰ ਦੇ ਲੱਗਦੇ ਹੋਏ ਪਿੰਡਾਂ ਦਾ, ਇਹ 9 ਤਰੀਕ ਤੱਕ ਬੰਦ ਸੀਗਾ, ਹੁਣ ਵੀ ਅੱਗੇ ਵੀ ਬੰਦ ਹੈ।
ਸੋ ਟੋਟਲ ਕਿੰਨਿਆਂ ਦੇ ਉੱਪਰ ਕਾਰਵਾਈ ਹੋਈ ਹੈ, ਕਿੰਨਿਆਂ ਦੇ ਅਕਾਊਂਟ ਬੰਦ ਹੋਏ ਹੈਗੇ ਨੇ ਕੋਈ
ਅਸਲ 'ਚ ਪਹਿਲਾਂ ਹਜੇ ਸਾਨੂੰ ਪੁਖਤਾ ਜਾਣਕਾਰੀ ਨਹੀਂ ਹੈਗੀ ਹੈ ਹਜੇ ਤੱਕ, ਕਿਉਂਕਿ ਪਹਿਲਾਂ ਇਹਨਾਂ ਇੰਸਟਰਕਸ਼ਨ ਪਾਈ ਹੈ, ਹੁਣ ਤਾਂ ਥੋੜ੍ਹੀ ਥੋੜ੍ਹੀ ਕਦੇ ਕਦੇ WhatsApp ਦੇ ਵਿੱਚ ਵੀ ਦਿੱਕਤ ਆਉਣ ਲੱਗੀ ਆ ਹੁਣ।
ਹਾਂ, ਸੋ ਤੁਹਾਨੂੰ ਕੱਲ ਪਤਾ ਲੱਗਿਆ ਜਦੋਂ ਤੁਸੀਂ ਪੋਸਟ ਸ਼ੇਅਰ ਕਰਨ ਲੱਗੇ ਵੀ ਤੁਹਾਡਾ ਅਕਾਊਂਟ ਵੀ ਬੰਦ ਕਰ ਦਿੱਤਾ ਗਿਆ?
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਜਦੋਂ ਅਸੀਂ ਕੱਲ੍ਹ ਸਵੇਰੇ ਸ਼ਾਮ ਨੂੰ ਇਨਫੋਰਮੇਸ਼ਨ ਪਾਣੀ ਸੀਗੀ ਕਿ 14 ਦਾ ਜਿਹੜਾ ਦਿੱਲੀ ਕੂਚ ਦਾ ਤੀਜਾ ਜਥਾ ਮਰਜੀਵੜਿਆਂ ਦਾ ਜਾਊਗਾ 101 ਦਾ, ਉਹਦੀ ਅਸੀਂ ਇਨਫੋਰਮੇਸ਼ਨ ਲੱਗੇ ਪਾਉਣ, ਉਸ ਟਾਈਮ ਸਾਡੇ ਇਹ ਪੇਜ ਬੰਦ ਸੀ।
ਹਾਂ ਹਾਂ ਹੂੰ ਹੂੰ ਹਾਂ, ਤੇ ਕੀ ਲਿਖਿਆ ਆ ਰਿਹਾ ਉਸ ਪੇਜ ਦੇ ਉੱਪਰ?
ਉਹਦੇ ਇੰਸਟਰਕਸ਼ਨ ਆ ਰਹੀਆਂ ਨੇ, ਕਹਿੰਦੇ ਜੀ ਇਹ ਸਿਕਿਉਰਿਟੀ ਰੀਜ਼ਨ ਕਰਕੇ ਹੈ ਬਸ।
ਸੋ ਕੀ ਲੱਗਦਾ ਕਿ ਕਿਤੇ ਨਾ ਕਿਤੇ ਇਹ ਘਬਰਾਹਟ ਹੈਗੀ ਹੈ ਕੇਂਦਰ ਦੀ ਕਿ ਉਹਨਾਂ?
ਨਹੀਂ, ਇਹ ਘਬਰਾਹਟ ਨਹੀਂ ਹੈਗੀ, ਇਹਨਾਂ ਦੀ ਪ੍ਰੀਪੇਅਰ ਤਿਆਰੀਆਂ ਨੇ। ਅਸੀਂ ਜਾਣਦੇ ਹਾਂ ਕਿ ਇਹਨਾਂ ਦੇ ਵਿੱਚ ਇਹ ਪਹਿਲਾਂ ਵੀ ਹੁੰਦੀ ਸੀ ਕਿ ਪਿਛਲੇ ਜਿਹੜਾ 2021 ਵਾਲਾ ਅੰਦੋਲਨ ਸੀਗਾ ਤੇ ਉਹਦੇ ਵਿੱਚ ਵੀ ਆਹ ਚੀਜ਼ਾਂ ਕੀਤੀਆਂ ਗਈਆਂ ਸੀਗੀਆਂ, ਇੰਟਰਨੈਟ ਬੰਦ ਕਰ ਦੇਣਾ, ਪੇਜ ਬੰਦ ਕਰ ਦੇਣਾ।
ਹਾਂ ਹੂੰ
ਇਹਦੇ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ। ਪਰ ਇੱਕ ਗੱਲ ਹੁੰਦੀ ਹੈ ਕਿ ਲੋਕਤੰਤਰ ਦੇ ਚੌਥੇ ਸਤੰਭ ਨੂੰ, ਬਲਕਿ ਇੱਥੇ ਇੰਟਰਨੈਟ ਦੀ ਪੰਜਾਬ ਦੇ ਵਿੱਚ ਪਾਬੰਦੀ ਲਾ ਦੇਣੀ ਤੇ ਮੀਡੀਆ ਨੂੰ ਆਉਣ ਤੋਂ ਰੋਕਣਾ।
ਹੂੰ ਹੂੰ
ਇੱਕ 1885 ਦਾ ਟੈਲੀਗ੍ਰਾਫ ਐਕਟ ਹੈ, ਤੁਸੀਂ ਉਹਨੂੰ ਪੜ੍ਹੋ ਕਿ ਇਹ ਇਤਿਹਾਸ ਦੇ ਵਿੱਚ ਪੂਰੇ ਆਜ਼ਾਦ ਭਾਰਤ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਬਿਨਾਂ ਸਟੇਟ ਦੀ ਮਨਜ਼ੂਰੀ ਤੋਂ, ਪੰਜਾਬ ਦੀ ਮਨਜ਼ੂਰੀ ਤੋਂ, ਚਲੋ ਮੰਨ ਲਓ ਬੀਜੇਪੀ ਸਰਕਾਰ ਹੈ ਸੈਂਟਰ ਦੇ, ਉਹਨਾਂ ਤੋਂ ਮਨਜ਼ੂਰੀ ਲੈਣ ਦੀ ਕੋਈ ਦਿੱਕਤ ਨਹੀਂ, ਉਹਨਾਂ ਦੀ ਮਨਜ਼ੂਰੀ ਦੇ ਵਿੱਚ 7 ਡਿਸਟ੍ਰਿਕਟ ਦੇ ਵਿੱਚ 13 ਤੋਂ ਲੈ ਕੇ 16 ਤੱਕ ਇੰਟਰਨੈਟ ਬੰਦ ਕਰ ਦਿੱਤਾ ਜਾਂਦਾ ਸੀਗਾ 7 ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਵਿੱਚ, ਤੇ ਪੰਜਾਬ ਸਰਕਾਰ ਦਾ ਇੱਕ ਵੀ ਅਲਫਾਜ਼ ਬਾਹਰ ਨਹੀਂ ਨਿਕਲਦਾ ਇਸ ਗੱਲ ਦੇ ਉੱਪਰ।
ਹੂੰ ਜੀ ਹੂੰ ਜੀ ਹੂੰ ਜੀ ਜੀ ਹੂੰ ਸੋ ਹੁਣ ਤੁਹਾਨੂੰ ਕੀ ਲੱਗਦਾ ਕਿ ਹੁਣ ਜਿਹੜੀ ਕਿ ਤੀਜੀ ਵਾਰ ਇਹ ਕੋਸ਼ਿਸ਼ ਹੈਗੀ ਹੈ, ਉਸ ਤੋਂ ਪਹਿਲਾਂ ਜਿਹੜੇ ਕਿ ਪੁਖਤਾ ਇੰਤਜ਼ਾਮ ਕਰ ਲਏ ਗਏ ਨੇ? ਖਬਰਾਂ ਤਾਂ ਇਹ ਵੀ ਹੈਗੇ ਨੇ ਕਿ 14 ਤੋਂ ਪਹਿਲਾਂ ਜਿਹੜੇ ਕਿ ਪੰਜਾਬ ਦੇ ਜਿਹੜੇ ਕਿ ਇਹ ਬਾਰਡਰ ਦੇ ਨਾਲ ਲੱਗਦੇ ਕਈ ਇਲਾਕੇ, ਉੱਥੇ ਵੀ ਇੰਟਰਨੈਟ ਸੇਵਾਵਾਂ ਠੱਪ ਹੋ ਸਕਦੀਆਂ ਨੇ। ਸਿੱਧਾ ਸਿੱਧਾ ਕਹਿ ਦਈਏ ਕਿ ਪ੍ਰਸ਼ਾਸਨ ਪੂਰੀ ਤਿਆਰੀ ਦੇ ਵਿੱਚ ਹੈ, ਤੇ ਕਿਸਾਨਾਂ ਦਾ ਫਿਰ ਕੀ ਇਸ ਸੰਬੰਧੀ ਜਿਹੜਾ ਕੀ ਜਜ਼ਬਾ ਹੈਗਾ?
ਇਸ ਦੇ ਉੱਪਰ ਨਾ ਪਹਿਲਾਂ ਤਾਂ ਪੰਜਾਬ ਸਰਕਾਰ ਤੋਂ ਜਵਾਬ ਲੈਣਾ ਚਾਹੀਦਾ ਤੁਹਾਨੂੰ ਕਿ ਕੀ ਉਹ ਇਹ ਸਾਰਾ ਕੁਝ ਕਰਨ ਵਾਸਤੇ ਇਹ ਮਨਜ਼ੂਰੀਆਂ ਦੇ ਰਹੀਆਂ ਨੇ। ਬੱਚਿਆਂ ਦੀ, ਸਟੂਡੈਂਟਾਂ ਦੀ ਪੜ੍ਹਾਈ ਹੈ, ਬੈਂਕਿੰਗ ਕੰਮ ਹੁੰਦਾ ਹੈ, ਹਸਪੀਟਲ ਇਸ ਕੰਮ ਹੁੰਦਾ, ਬੱਚਿਆਂ ਦੀ ਅੱਗੇ ਐਜੂਕੇਸ਼ਨ ਦਾ ਕੰਮ ਹੈ, ਕਿੰਨੇ ਧੰਦੇ ਨੇ, ਸਹਾਇਕ ਧੰਦੇ ਨੇ ਜਿਹੜੇ ਇੰਟਰਨੈਟ ਸੇਵਾ ਨਾਲ ਜੁੜੇ ਹੁੰਦੇ ਨੇ, ਤੇ ਕਿੰਨਾ ਉਹ ਉਹਨਾਂ ਨੂੰ ਲੋਸ ਹੁੰਦਾ, ਉਹ ਸਾਰੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ।
ਹੂੰ
ਉਹ ਉਹਨਾਂ ਤੋਂ ਜਵਾਬ ਮੰਗਣਾ ਚਾਹੀਦਾ ਜਿਹੜੀ ਬਿਊਰੋਕ੍ਰੇਸੀ।
ਹੂੰ
ਪਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਇਹ ਬੈਰੀਗੇਟ ਲੱਗਿਆ ਹੋਇਆ, ਇਹ ਘੱਗਰ ਦਰਿਆ ਇੱਥੋਂ ਅੱਗੇ ਲਗਭਗ 400 ਮੀਟਰ ਅੱਗੇ ਜਾ ਕੇ ਹਰਿਆਣਾ ਸ਼ੁਰੂ ਹੁੰਦਾ ਹੈ, ਤੇ ਪੰਜਾਬ ਦੀ ਹੱਦ ਦੇ ਅੰਦਰ ਜਿਹੜੀਆਂ ਕੰਧਾਂ ਕੱਢੀਆਂ ਗਈਆਂ ਨੇ, ਜਾਲੀਆਂ ਲੱਗੀਆਂ ਗਈਆਂ ਨੇ, ਆਂਸੂ ਗੈਸ ਦੇ ਪੰਜਾਬ ਦੇ ਹੱਦ ਦੇ ਅੰਦਰ ਹੋ ਰਹੇ ਨੇ।
ਜੀ ਜੀ ਹੂੰ ਹਾਂ ਹੂੰ ਹਾਂ
ਕੀ ਪੰਜਾਬ ਦੀ ਸਰਕਾਰ ਇਹ ਛੂਟ ਦਿੱਤੀ ਹੋਈ ਹੈ ਇਹਨਾਂ ਨੂੰ ਸਾਰਾ ਕੁਝ ਕਰਨ ਦੇ?
ਹੂੰ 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 ਹੁਣ ਵੀ ਦੇਖੋ ਕਿ ਉਹ ਰੋਕ ਰਹੇ ਹੈਗੇ ਨੇ, ਕਵਰੇਜ ਤੋਂ ਰੋਕ ਰਹੇ ਨੇ।
ਹੁਣ ਵੀ ਦੇਖੋ ਇਹ ਉਹ ਰੋਕ ਰਹੇ ਨੇ, ਜਦ ਕਿ ਹਾਂ ਕਵਰੇਜ ਤੋਂ ਰੋਕ ਰਹੇ ਨੇ, ਕਿਉਂਕਿ ਇਹਨਾਂ ਨੂੰ ਇਹ ਤੋਂ ਅੱਗੇ ਮਤਲਬ ਕਿ ਲਗਭਗ 500 ਮੀਟਰ ਅੱਗੇ ਤੱਕ ਪੰਜਾਬ ਹੈ।
ਹਾਂ, ਹਾਲਾਂਕਿ ਇਹ ਦਾਇਰਾ ਪੰਜਾਬ ਦਾ ਹੀ ਹੈ। ਹਾਂ ਹੂੰ
ਇਹ ਗੱਲ ਤੁਸੀਂ ਇਹਨਾਂ ਨੂੰ ਇਹ ਸਾਰੀ ਸਰਕਾਰ ਨੂੰ ਪੁੱਛਣਾ ਚਾਹੀਦਾ ਵੀ ਕੀ ਤੁਸੀਂ ਹੁਣ ਤੱਕ 10 ਮਹੀਨੇ ਹੋ ਚੁੱਕੇ ਨੇ, ਹੈਂ ਪੂਰੇ ਹੋ ਚੁੱਕੇ ਨੇ 10 ਮਹੀਨੇ, ਤੇ ਤੁਸੀਂ
ਹਾਂ ਹੂੰ ਹਾਂ, ਪਹਿਲਾਂ ਤਾਂ ਇਕੱਲਾ ਸ਼ੈੱਡ ਸੀ, ਹੁਣ ਤਾਂ ਉੱਪਰੋਂ ਵੀ ਐਂਗਲ ਲਾ ਦਿੱਤੇ ਗਏ ਨੇ।
ਇਹਨਾਂ ਨੇ ਪਹਿਲਾਂ ਇਹ ਜਾਲੀਆਂ ਲਾਈਆਂ, ਉੱਪਰ ਕੈਮਰਾ ਵੀ ਲੱਗਿਆ ਹੋਇਆ ਤੁਹਾਨੂੰ ਦਿਖ ਜੂਗਾ, ਸਪੀਕਰ ਲਾਏ ਨੇ।
ਹਾਂ ਹੂੰ
ਹੁਣ ਅਗਲੀ ਤਿਆਰੀ ਉੱਪਰ ਕਰਦੀ ਹੈ ਵੀ ਉੱਪਰਲੇ ਬੰਨੇ ਤੇ ਇਹ ਕਿੱਲਾਂ ਗੱਡੀਆਂ ਹੋਈਆਂ ਨੇ ਪੰਜਾਬ ਦੀ ਛਾਤੀ ਦੇ ਉੱਪਰ, ਇਹ ਕਿੱਲਾਂ ਨੇ ਕਿੱਲ ਗੱਡੇ ਹੋਏ ਨੇ।
ਹੂੰ ਹੂੰ
ਇਹ ਇਤਿਹਾਸ ਦੇਖ ਰਿਹਾ ਹੈ ਕਿ ਪੰਜਾਬ ਦੀ ਹਿੱਕ ਦੇ ਉੱਪਰ ਗੱਡੇ ਹੋਏ ਕਿੱਲ, ਇੱਥੇ ਸਾਡੇ ਕਿਸਾਨ ਵੀਰ ਜ਼ਖਮੀ ਹੁੰਦੇ।
ਹੂੰ ਹੂੰ
ਹੁਣ ਅਸੀਂ ਖੁਦ ਸਫਾਈ ਕੀਤੀ ਹੈ, ਇੱਥੋਂ ਹੀ ਬੈਰੀਗੇਟ ਹੈ।
ਹੂੰ ਹੂੰ
ਚਲੋ ਮੰਨ ਲਓ ਸਾਰੀ ਗੱਲ ਛੱਡ ਦਿਓ ਵੀ ਇਹ ਇੱਥੇ ਤੱਕ ਹਰਿਆਣਾ, ਤੁਸੀਂ ਵੈਸੇ ਰੈਵਨਿਊ ਡਿਪਾਰਟਮੈਂਟ ਤੋਂ ਇਹ ਡਾਟਾ ਲੈ ਸਕਦੇ ਹੋ ਵੀ ਅੱਗੇ ਤੱਕ ਉਹ ਮਤਲਬ ਕਿ ਕਿਲੋਮੀਟਰ ਤੱਕ ਪੰਜਾਬ ਦੇ ਉੱਪਰ ਗੋਲੇ ਦਾਗੇ ਗਏ ਤੇ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਦੇਖੋ ਹੁਣ ਵੀ ਉਹ ਬਦਤਮੀਜ਼ੀ ਨਾਲ ਬੋਲ ਰਹੇ ਨੇ।
ਹਾਂ, ਜੀ, ਹਾਂ ਜੀ, ਹਾਂ,
ਉਹ ਮੂਕ ਦਰਸ਼ਕ ਬਣ ਕੇ 100 ਮੀਟਰ ਪਿੱਛੇ ਪੰਜਾਬ ਦੀ ਪੁਲਿਸ ਖੜੀ ਰਹਿੰਦੀ ਹੈ।
ਹੂੰ ਹੂੰ
ਜਿਹੜੇ ਪੰਜਾਬ ਦੇ ਜਾਏ ਨੇ, ਜਿਹੜੇ ਆਪਣੇ ਆਪਣੇ ਭਰਾਵਾਂ ਨੂੰ, ਆਪਣੇ ਚਾਚੇ ਤਾਇਆਂ ਨੂੰ ਮਰਦਾ ਵੇਖ ਰਹੇ ਨੇ, ਉਹਨਾਂ ਦਾ ਜ਼ਮੀਰ ਕਿੱਥੇ ਗਿਆ?
ਹੂੰ ਹੂੰ ਹਾਂ, ਇਹ ਸੌਖਾ ਨਹੀਂ ਹੋਣਾ ਇਸ ਵਾਰ, ਜੇ ਦਿੱਲੀ ਕੂਚ ਨੂੰ ਲੈ ਕੇ ਸੌਖੀ ਨਹੀਂ ਹੈ, ਔਖਾ ਰਾਹ ਹੈਗਾ।
ਉਹਨਾਂ ਦੇ ਹਿਰਦੇ ਕਿਉਂ ਨਹੀਂ ਬਲੁੰਦਰੇ ਜਾਂਦੇ?
ਸੋ ਕਹਿੰਦੇ ਨੇ ਕਿ ਜਿਹੜੇ ਕਿਸਾਨ ਇਸ ਜੱਥੇ ਦੇ ਵਿੱਚ ਸ਼ਾਮਲ ਨੇ, ਸਿਰ ਤੇ ਕਫਨ ਬੰਨ੍ਹ ਕੇ ਆ ਰਹੇ ਨੇ।
ਪੰਜਾਬ ਦਾ ਰਾਹ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ।
ਹੂੰ
ਜਿਹੜੀ ਪੰਜਾਬ ਦੀ ਧਰਤੀ ਹੈ, ਮੈਂ ਹਰਿਆਣੇ ਤੋਂ ਆਂਦਾ, ਸਭ ਤੋਂ ਪਹਿਲਾਂ ਇਸ ਸਟੇਟ ਨੂੰ ਤੋੜਿਆ ਗਿਆ, ਪੰਜਾਬ ਨੂੰ ਤੋੜਿਆ ਗਿਆ।
ਜੀ, ਹੂੰ
1953 ਚ ਹਿਮਾਚਲ ਅਲੱਗ ਕਰਦਾ, 1966 ਚ ਹਰਿਆਣਾ ਵੰਡਤਾ।
ਜੀ,
ਉਹ ਇਸੇ ਡਰ ਸੀਗਾ ਕਿ ਜਦੋਂ ਵੀ ਆਵਾਜ਼ ਉੱਠੂਗੀ, ਜਦੋਂ ਵੀ ਰੈਵੋਲੂਸ਼ਨ ਆਊਗਾ।
ਹੂੰ ਹੂੰ ਹੂੰ
ਤੇ ਇੱਕ ਮੈਂ ਕਿਤੇ ਪੜ੍ਹਿਆ ਸੀਗਾ ਵੀ ਇੱਕ ਸੱਚੇ ਦੇਸ਼ ਭਗਤ ਦੀ ਜ਼ਿੰਮੇਵਾਰੀ ਹੁੰਦੀ ਹੈ ਆਪਣੇ ਦੇਸ਼ ਨੂੰ ਆਪਣੇ ਦੇਸ਼ ਦੀ ਸਰਕਾਰ ਤੋਂ ਬਚਾਉਣਾ।
ਹੂੰ ਹੂੰ
ਉਹੀ ਕੰਮ ਅਸੀਂ ਕਰ ਰਹੇ ਹਾਂ ਕਿ ਸਰਕਾਰਾਂ ਨੇ ਜਿਹੜੀਆਂ ਉਹ ਪੂਰੇ ਸਹਾਇਕ ਧੰਦੇ ਨੇ, ਜਿਹੜੀ ਮਤਲਬ ਕਿ ਜਲ ਜੰਗਲ ਜ਼ਮੀਨ ਵਾਲੀਆਂ ਚੀਜ਼ਾਂ ਨੇ, ਇਨਵਾਇਰਮੈਂਟ ਹੈ ਖਰਾਬ ਕਰ ਰਹੇ ਨੇ, ਉਹ ਸਾਰਾ ਕੁਝ ਕਾਰਪੋਰੇਟ ਨੂੰ ਦੇਣਾ ਚਾਹੁੰਦੇ ਨੇ, ਚਾਹੇ ਉਹ ਇੰਡਸਟਰੀ ਦੇ ਬਹਾਨੇ ਹੋਏ, ਚਾਹੇ ਉਹ ਸੜਕਾਂ ਦੇ ਰੇਲ ਦੇ ਬਹਾਨੇ ਹੋਏ, ਉਹ ਸਾਰਾ ਕੁਝ ਪ੍ਰਾਈਵੇਟਾਈਜੇਸ਼ਨ ਕਰਦੇ ਜਾ ਰਹੇ ਨੇ।
ਹੂੰ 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 ਹੂੰ
ਤੇ ਹੁਣ ਖੇਤੀ ਤੇ ਉਹਨਾਂ ਦੀ ਨਜ਼ਰ ਆ ਗਈ ਹੈ ਸਿੱਧੀ।
ਹਾਂ, ਸੋ ਖੇਤੀ ਦੇ ਉੱਪਰ ਨਜ਼ਰ ਆ। ਇਹ ਤਾਂ ਚਲੋ ਹੋ ਗਏ, ਆਪਾਂ ਮੇਨ ਹਾਈਵੇ ਤੇ ਗੱਲ ਕਰ ਲਈ। ਪਹਿਲਾਂ ਜਦੋਂ ਦੋ ਵਾਰ ਕੂਚ ਦੀ ਕੋਸ਼ਿਸ਼ ਹੁੰਦੀ ਹੈ ਤਾਂ ਦਰਿਆ ਦੇ ਵਿੱਚ ਵੀ ਜਿਹੜੀ ਕਿ ਉਹ ਮਿਲਟਰੀ ਲਗਾਈ ਗਈ ਸੀਗੀ, ਤੇ ਇੱਥੇ ਵੀ ਜਿਹੜੀ ਕਿ ਕਿਸਾਨਾਂ ਦੀ ਕੋਸ਼ਿਸ਼ ਨੂੰ ਰੋਕਣ ਦੇ ਲਈ ਦੇਖੋ ਪਾਣੀ ਜਿਹੜਾ ਹੈਗਾ ਉਹ ਛੱਡਿਆ ਗਿਆ ਹੈਗਾ।
ਇਹ ਪਾਣੀ ਤਾਂ ਪਹਿਲਾਂ ਵੀ ਚਲੋ ਲਗਾਤਾਰ ਚੱਲਦਾ ਰਹਿੰਦਾ, ਕਿਉਂਕਿ ਨਹੀਂ ਅਸੀਂ ਕਦੇ ਨਾ ਇਹ ਮਤਲਬ ਕਿ ਪ੍ਰਚਾਰ ਪ੍ਰੋਪੋਗੈਂਡੇ 'ਚ ਨਹੀਂ ਪੈਂਦੇ।
ਹਾਂ, ਪਹਿਲਾਂ ਇੰਨਾ ਵਹਾਅ ਹੈ ਨਹੀਂ ਸੀਗਾ ਇਹਦਾ। ਹਾਂ,
ਇੱਥੋਂ ਨਾ ਤੁਸੀਂ ਉਧਰ ਦੇਖੋਗੇ ਨਾ, ਉਹ ਜਿਹੜੇ ਤੁਹਾਨੂੰ ਟਾਵਰ ਦਿਖਣਗੇ, ਉਹ ਬਿਲਡਿੰਗਾਂ ਦਿਖਣਗੀਆਂ, ਉਹ ਸਾਰੀ ਚੰਡੀਗੜ੍ਹ ਰੋਡ ਹੈ।
ਹੂੰ ਜੀ ਜੀ, ਹੂੰ
ਉਹ ਵੀ ਬੰਦ ਕਰ ਦਿੱਤਾ ਗਿਆ ਸੀਗਾ। ਕਿਸਾਨ ਚਾਹੁੰਦੇ ਤਾਂ ਉੱਥੋਂ ਜਾ ਸਕਦੇ ਸੀਗੇ।
ਹੂੰ
ਜਿਹੜੇ ਸਾਡੇ ਤੇ ਸਵਾਲ ਪੁੱਛੇ ਜਾਂਦੇ ਵੀ ਤੁਸੀਂ ਉੱਥੋਂ ਪੈਦਲ ਚਲੇ ਜਾਓ, ਇੱਥੋਂ ਅੱਗੇ ਇੱਕ ਊਂਟਸਰ ਪਿੰਡ ਪੈਂਦਾ, ਉੱਥੇ ਪੁਲ ਹੈ, ਘਨੌਰ ਹੈ ਅੱਗੇ, ਉੱਥੋਂ ਵੀ ਜਾ ਸਕਦੇ ਖਨੌਰ।
ਹੂੰ ਹੂੰ ਹੂੰ
ਪਰ ਕਿਸਾਨ ਕਦੇ ਵੀ ਆਪਦੇ ਵਾਅਦੇ ਤੋਂ ਨਹੀਂ ਮੁੱਕਰੇ।
ਹੂੰ
ਇਹਨਾਂ ਨੇ ਰਾਹ ਇਹ ਕੱਚੇ ਰਾਹ ਵੀ ਬੰਦ ਕਰਤੇ ਸੀਗੇ, ਜਿਹੜੇ ਚਾਰ ਮਤਲਬ ਕਿ ਰਸਤੇ ਦੇ ਵਿੱਚ ਪਿੰਡ ਡੰਗਡੈਰੀ, ਮਾਣਕਪੁਰਾ, ਤੇਪਲੇ ਦੇ ਵਿੱਚ ਪੈਂਦੇ ਸੀਗੇ, ਉਹ ਵੀ ਕੱਚੇ ਰਾਹ ਇਹਨਾਂ ਨੇ ਬੰਦ ਕਰਤੇ ਸੀਗੇ।
ਹੂੰ ਹੂੰ
ਉਹ ਰੇਲਵੇ ਪਟੜੀ ਦਿਖ ਰਹੀ ਹੈ ਤੁਹਾਨੂੰ, ਉਹਦੇ ਥੱਲੇ ਇੱਕ ਕੱਚਾ ਰਸਤਾ ਜਾਂਦਾ ਹੈ, ਲੋਕਾਂ ਨੇ ਆਰਜੀ ਪੁਲ ਲਾਇਆ ਹੋਇਆ, ਉਹ ਵੀ ਇਹਨਾਂ ਨੇ ਬੰਦ ਕਰਤਾ ਸੀਗਾ।
ਜੀ, ਹੂੰ ਹੂੰ ਹਾਂ, ਸੋ ਸਾਰੇ ਰਸਤੇ ਬੰਦ ਕੀਤੇ ਹੋਏ ਹੈਗੇ ਨੇ।
ਉਹ ਵੀ ਪੰਜਾਬ ਦੀ ਹੱਦ ਦੇ ਅੰਦਰ ਹੈ ਸਾਰਾ। ਸਾਰੇ ਰਸਤੇ ਬੰਦ ਕਰ ਦਿੰਦੇ ਨੇ ਇਹ।
ਹਾਂ, ਸੋ ਅਜਿਹੇ ਦੇ ਵਿੱਚ ਇੱਕ ਇਮਤਿਹਾਨ ਦੀ ਘੜੀ ਹੈਗੀ ਫਿਰ 14 ਦੀ।
ਇਮਤਿਹਾਨ ਦੀ ਘੜੀ ਸਾਡੇ ਤੇ ਨਿਰੰਤਰ ਚੱਲ ਰਹੀ ਹੈ ਤੇ ਅਸੀਂ ਇਮਤਿਹਾਨ ਦੇ ਵਿੱਚ ਆਪਣੇ ਵੀਰਾਂ ਦੀਆਂ ਅਰਦਾਸਾਂ ਦੇ ਲਈ, ਉਹਨਾਂ ਦੀ ਪ੍ਰਾਰਥਨਾ ਲਈ ਅਸੀਂ ਪੱਕੇ ਜਿੱਤ ਵੱਲ ਵਧਾਂਗੇ।
ਹਾਂ, ਹੂੰ ਹੂੰ ਸੋ ਬਾਕੀ ਦੂਜੇ ਪਾਸੇ ਇੱਕ ਆਪਾਂ ਖਨੌਰੀ ਬਾਰਡਰ ਦੀ ਗੱਲ ਕਰੀਏ, ਉੱਥੇ ਜਗਜੀਤ ਜਿਹੜੇ ਹੈਗੇ ਡੱਲੇਵਾਲ ਸਾਹਿਬ ਨੂੰ ਵੀ ਅੱਜ 16ਵੇਂ ਦਿਨ ਦੇ ਵਿੱਚ ਉਹਨਾਂ ਦਾ ਮਰਨ ਵਰਤ ਸ਼ਾਮਲ ਹੋ ਗਿਆ।
15
ਲਗਾਤਾਰ ਉਹਨਾਂ ਦੀ ਸਿਹਤ ਜਿਹੜੀ ਵਿਗੜ ਰਹੀ ਹੈਗੀ ਹੈ, ਪਰ ਪ੍ਰਸ਼ਾਸਨ ਟਸ ਤੋਂ ਮਸ ਨਹੀਂ।
ਉਹਨਾਂ ਦਾ 9 ਕਿਲੋ ਵਜਨ ਘਟ ਚੁੱਕਿਆ ਹੈ। ਪ੍ਰਸ਼ਾਸਨ ਨੂੰ ਕੀ ਲੈਣ ਦੇਣਾ? ਪ੍ਰਸ਼ਾਸਨ ਤਾਂ ਉਲਟਾ, ਪੰਜਾਬ ਸਰਕਾਰ ਤਾਂ ਇਹ ਕੋਸ਼ਿਸ਼ ਕਰੂਗੀ ਸੈਂਟਰ ਸਰਕਾਰ ਦੇ ਕਹਿਣੇ ਤੇ, ਜਿਵੇਂ ਉਹਨਾਂ ਨੂੰ ਪਹਿਲਾਂ ਨੂੰ ਚੱਕ ਲੈ ਗਏ ਸੀਗੇ, ਹੁਣ ਵੀ ਚੱਕ ਕੇ ਲੈ ਜਾਵੇ। ਪਰ ਕੀ ਪੰਜਾਬ ਦੀ ਜਨਤਾ ਇਹ ਗੱਲ ਬਰਦਾਸ਼ਤ ਕਰੂਗੀ?
ਹੂੰ ਹੂੰ
ਇੱਕ ਤੁਹਾਡਾ ਵੱਡਾ ਆਗੂ ਤੁਹਾਡੀਆਂ ਹੱਕਾਂ ਦੇ ਲਈ ਪੂਰੇ ਦੇਸ਼ ਦੇ ਕਿਸਾਨਾਂ ਨੂੰ MSP ਗਰੰਟੀ ਕਾਨੂੰਨ ਦਿਵਾਉਣ, ਕਰਜ਼ਾ ਮੁਕਤ ਕਰਾਉਣ ਲਈ ਆਪ ਦੀ ਸ਼ਹਾਦਤ ਦੇਣ ਜਾ ਰਿਹਾ, ਮਰਨ ਵਰਤ ਤੇ ਬੈਠਿਆ ਉਹ, ਭੁੱਖ ਹੜਤਾਲ ਨਹੀਂ, ਉਹਨਾਂ ਦੀ ਕਿਡਨੀ ਇਨਫੈਕਸ਼ਨ ਆਣੀ ਹੋ ਗਈ, ਕੈਂਸਰ ਦੀ ਉਹਨਾਂ ਨੂੰ ਬਹੁਤ ਦੇਰ ਤੋਂ ਬਿਮਾਰੀ ਹੈ ਤੇ ਉਹ ਉਸ ਦੇ ਨਾਲ ਵੀ ਜੂਝ ਰਹੇ ਨੇ।
ਹੂੰ ਹੂੰ ਸੋ ਕੈਂਸਰ ਨਾਲ ਵੀ ਜੂਝ ਰਹੇ ਹੈਗੇ?
ਪਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਦੇ ਮਲਟੀ ਆਰਗਨਸ ਸਾਰੇ ਅੰਦਰ ਦੇ ਉਹ ਡੈਮੇਜਸ ਹੋ ਰਹੇ ਨੇ ਤੇ ਉਹ ਰਿਕਵਰ ਹੋਣੇ ਵੀ ਮੁਸ਼ਕਲ ਨੇ, ਤੇ ਉੱਥੇ ਕੋਈ ਵੀ ਮਤਲਬ ਕਿ ਕਿਸੇ ਵੀ ਸਮੇਂ ਐਮਰਜੈਂਸੀ ਦਾ ਜਿਹੜਾ ਉਹ ਹੋ ਸਕਦਾ ਹੈ, ਅਲਰਟ ਹੋ ਸਕਦਾ ਹੈ।
ਹੂੰ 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 ਹੂੰ
ਤੇ ਜਿਵੇਂ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਉੱਥੇ ਮੋਰਚੇ ਤੇ ਨਿਰੰਤਰ ਅਗਲੇ ਜਿਹੜੇ ਸੁਖਜੀਤ ਸਿੰਘ ਨੇ ਉਹ ਬਹਿਣਗੇ, ਐਵੇਂ ਹੀ ਇੱਥੇ ਮੋਰਚੇ ਤੇ ਸ਼ੰਭੂ ਮੋਰਚੇ ਨਿਰੰਤਰ ਜਥੇ ਜਾਂਦੇ ਰਹਿਣਗੇ।
ਹੂੰ ਸੋ ਕੀ ਲੱਗਦਾ ਕਿ ਕੇਂਦਰ ਦੀ ਕੀ ਮਨਸ਼ਾ ਹੈਗੀ ਹੈ? ਕਿਉਂ ਨਹੀਂ ਉਹ ਮੰਗਾਂ ਦੇ ਉੱਪਰ ਧਿਆਨ ਦੇ ਰਹੀ, ਕਿਉਂ ਅਣਗੌਲਿਆ ਕੀਤਾ ਜਾ ਰਿਹਾ ਅੰਨਦਾਤਾ ਨੂੰ?
ਆਪਾਂ ਨੂੰ ਨਾ ਵੱਡੇ ਪੱਧਰ ਤੇ ਸੋਚਣਾ ਚਾਹੀਦਾ। ਕੇਂਦਰ ਕੁੰਦਰ ਕੇ ਸਰਕਾਰਾਂ ਸਰਕੂਰਾਂ ਕੁਛ ਨਹੀਂ ਹੁੰਦੀਆਂ, ਇਹ ਵੱਡੇ ਕਾਰਪੋਰੇਟ ਹੁੰਦੇ ਨੇ ਜਾਂ ਫਿਰ ਇਹਨਾਂ ਦੇ ਪਿੱਛੇ ਜਿਹੜੀ ਇੱਕ ਨੈਰੇਟਿਵ ਸਰਜਣ ਵਾਲੀ ਜਾਂ ਜਿਹੜੀਆਂ ਏਜੰਸੀਆਂ ਹੁੰਦੀਆਂ ਨੇ।
ਹਾਂ ਹੂੰ
ਬੀਜੇਪੀ ਸਰਕਾਰ ਨੂੰ ਕਾਰਪੋਰੇਟ ਪੱਖੀ ਇੱਕ ਆਰਐਸਐਸ ਇੱਕ ਧੜਾ ਚਲਾਉਂਦਾ ਹੈ, ਜਿਹੜਾ ਪੂਰੇ ਦੇਸ਼ ਦੇ ਵਿੱਚ ਨਹੀਂ ਪੂਰੇ ਵਰਲਡ ਦੇ ਵਿੱਚ ਆਪਣੀਆਂ ਜੜ੍ਹਾਂ ਫੈਲਾ ਰਿਹਾ ਤੇ ਜਿਹਨੂੰ ਬਹੁਤ ਹੀ ਜਗ੍ਹਾ ਤੇ ਇਹ ਲਿਖਿਆ ਗਿਆ ਕਿ ਉਹ ਇੱਕ ਟੈਰਰਿਸਟ ਗੈਂਗ ਹੈ, ਵੀ ਜਿਵੇਂ ਮਤਲਬ ਕਿ ਟੈਰਰਿਸਟ ਗੈਂਗ ਰਨ ਕਰਦੇ ਨੇ ਤੇ ਉਹ ਵੱਡਾ ਕਾਰਪੋਰੇਟ ਪੱਖੀ ਹੈ।
ਹੂੰ ਹੂੰ ਹੂੰ
ਉਸਨੇ ਕਾਰਪੋਰੇਟ ਨੇ ਜਿਹੜੇ ਵੱਡੀ WTO ਦੀ ਪਾਲਿਸੀਆਂ ਨੇ ਉਹਨਾਂ ਨੂੰ ਲਾਗੂ ਕਰਨ ਵਾਸਤੇ ਇਹ ਸਾਰਾ ਪ੍ਰੋਪੇਗੈਂਡਾ ਕਰਿਆ ਜਾ ਰਿਹਾ। ਉਹਨਾਂ ਵਾਸਤੇ ਲੱਖ ਹਜ਼ਾਰ ਬੰਦਾ ਮਰ ਜਾਵੇ ਕੋਈ ਨਹੀਂ, ਉਹਨਾਂ ਦਾ ਦੰਗਿਆਂ ਦਾ ਇਤਿਹਾਸ ਹੈ।
ਹੂੰ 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 ਸੋ ਹੁਣ 10 ਮਹੀਨੇ ਦਾ ਸਮਾਂ ਪੂਰਾ ਹੋ ਜਾਂਦਾ ਹੈ ਤੇ ਸ਼ੰਭੂ ਬਾਰਡਰ ਦੇ ਉੱਪਰ ਕੀ ਉਸ ਨੂੰ ਲੈ ਕੇ ਪ੍ਰੋਗਰਾਮ ਰੱਖਿਆ ਗਿਆ?
ਉਸ ਟਾਈਮ ਅੰਗਰੇਜ਼ਾਂ ਦੇ ਨਾਲ ਸੀਗੇ, ਅੱਜ ਕਾਰਪੋਰੇਟ ਦੇ ਨਾਲ ਨੇ। ਅਸੀਂ 13 ਤਰੀਕ ਦਾ ਵੱਡਾ ਪ੍ਰੋਗਰਾਮ ਕਰਨ ਜਾ ਰਹੇ ਹਾਂ 10 ਮਹੀਨੇ ਦੇ ਉੱਪਰ ਤੇ 14 ਤਰੀਕ ਨੂੰ ਦਿੱਲੀ ਕੂਚ ਕਰਾਂਗੇ। ਕੱਲ੍ਹ ਨੂੰ ਸਾਡੇ ਕਰਨੈਲ ਸਿੰਘ ਜੀ ਲੰਗ, ਜਿਹਨਾਂ ਨੇ ਤੁਸੀਂ ਇੱਕ ਬਜ਼ੁਰਗ ਆਗੂ ਇੱਥੇ ਝੂਝਦੇ ਹੋਏ ਦੇਖੇ ਹੋਣੇ, ਉਹਨਾਂ ਦਾ ਆਪਰੇਸ਼ਨ ਹੈ।
ਹੂੰ
ਉਹਨਾਂ ਦੀਆਂ ਜਿਹੜੀ ਪੇਟ ਦੀਆਂ ਨਾੜੀਆਂ ਨੇ, ਜਿਹਨੂੰ ਬੜੀ ਆਂਤ ਕਹਿੰਦੇ ਨੇ, ਉਹ ਹਰਨੀਆਂ ਇੱਕ ਰੋਗ ਹੁੰਦਾ, ਉਹਨੂੰ ਹੋ ਗਿਆ, ਉਹਨਾਂ ਦਾ ਆਪਰੇਸ਼ਨ ਹੋਊਗਾ।
ਹੂੰ
ਤੇ ਅੱਜ ਅਸੀਂ ਅਰਦਾਸ ਦਿਹਾੜਾ ਪੂਰੇ ਦੇਸ਼ ਦੇ ਵਿੱਚ, ਤੁਸੀਂ ਹਰਿਆਣੇ ਦੇ ਵਿੱਚ ਦੇਖੋ, ਮੰਦਰਾਂ ਦੇ ਵਿੱਚ, ਮਸਜਿਦਾਂ ਦੇ ਵਿੱਚ ਅਰਦਾਸ, ਦੁਆ, ਬੇਨਤੀਆਂ ਹੋ ਰਹੀਆਂ ਨੇ।
ਹੂੰ ਹੂੰ
ਤੇ ਉਹ ਤੋਂ ਬਾਅਦ ਫਿਰ 12 ਤਰੀਕ ਦਾ ਕੱਲ੍ਹ ਦਾ ਆਪਰੇਸ਼ਨ ਹੈ, 13 ਤਰੀਕ ਨੂੰ ਦਿਹਾੜਾ ਮਨਾ ਕੇ 14 ਤਰੀਕ ਨੂੰ ਦਿੱਲੀ ਕੂਚ ਕਰਾਂਗੇ।
ਸੋ ਮਿਹਰਬਾਨੀ। ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਤੁਹਾਨੂੰ ਦਿਖਾਵਾਂਗੇ, ਕੱਲੀ ਕੱਲੀ ਸਥਿਤੀ ਜਿਹੜੀ ਉਹ ਵੀ ਸਪਸ਼ਟ ਕਰਾਂਗੇ।
ਧੰਨਵਾਦ।
ਇਹ ਜਿੱਥੇ ਪੁਲ ਦੀ ਸਟਾਰਟਿੰਗ ਹੁੰਦੀ ਹੈ, ਇੱਥੋਂ ਕਈ ਲੇਅਰ ਜਿਹੜੀ ਕਿ ਬੈਰੀਗੇਟਿੰਗ ਕੀਤੀ ਜਾਂਦੀ ਹੈਗੀ ਆ। ਪਹਿਲਾਂ ਤਾਂ ਵੱਡੇ ਵੱਡੇ ਲੋਹੇ ਦੇ ਬੈਰੀਗੇਟ ਕੀਤੇ ਗਏ ਸੀ, ਤਾਂ ਫਿਰ ਇਹਨਾਂ ਤੋਂ ਇਸ ਥਾਂ ਦੇ ਉੱਪਰ ਲੋਹੇ ਦੀ ਜਿਹੜੀ ਕਿ ਕੰਡਿਆਲੀ ਤਾਰ ਹੈ ਉਸ ਨੂੰ ਵਿਛਾਇਆ ਗਿਆ ਸੀ ਤੇ ਅੱਗੇ ਫਿਰ ਜਿਹੜੇ ਕੀ ਆ ਉਹ ਤਿੱਖੇ ਨੋਕੀਲੇ ਜਿਹੜੇ ਕਿ ਸਰੀਏ ਹੈਗੇ ਨੇ ਉਹਨਾਂ ਨੂੰ ਕੰਕਰੀਟ ਦੇ ਵਿੱਚ ਦੱਬਿਆ ਗਿਆ ਸੀ ਤਾਂ ਕਿ ਜਿਹੜੇ ਕਿ ਕਿਸਾਨਾਂ ਦਾ ਜੱਥਾ ਉਹ ਕਿਸੇ ਵੀ ਰੂਪ ਦੇ ਵਿੱਚ ਇੱਥੋਂ ਅੱਗੇ ਨਾ ਵੱਧ ਸਕੇ। ਸੋ ਹੁਣ ਜਿਹੜੀ ਕਿ ਤਸਵੀਰ ਇਹ ਥੋੜੀ ਜ਼ਿਆਦਾ ਹੋਰ ਬਦਲੀ ਹੈਗੀ ਹੈ, ਪਹਿਲਾਂ ਦੇ ਨਾਲੋਂ ਹੋਰ ਵੀ ਜ਼ਿਆਦਾ ਪੁਖਤਾ ਇੰਤਜ਼ਾਮ ਕੀਤੇ ਗਏ ਹੈਗੇ ਨੇ। ਇਹ ਦੇਖੋ ਕਿ ਜਿਹੜਾ ਕਿ ਉੱਪਰ ਸ਼ੈੱਡ ਸੀਗਾ ਉੱਥੇ ਕੋਈ ਐਂਗਲ ਨਹੀਂ ਸੀ, ਬਿਲਕੁਲ ਪਲੇਨ ਸੀ ਅਤੇ ਇੱਧਰ ਹਰਿਆਣਾ ਪ੍ਰਸ਼ਾਸਨ ਨੂੰ ਡਰ ਸੀ ਕਿ ਕਿਤੇ ਜੇਕਰ ਕਿਸਾਨਾਂ ਦਾ ਜੇਕਰ ਗੁੱਸਾ ਹੋਰ ਵੱਧਦਾ ਹੈ ਤਾਂ ਉਹ ਕਿਤੇ ਨਾ ਕਿਤੇ ਸ਼ੈੱਡ ਦੇ ਉੱਪਰੋਂ ਦੀ ਨਾ ਕ੍ਰੋਸ ਕਰ ਜਾਣ, ਤਾਂ ਇਸ ਵਿੱਚ ਉੱਪਰ ਜਿਹੜੇ ਕਿ ਐਂਗਲ ਵੀ ਲਗਾ ਦਿੱਤੇ ਗਏ ਹੈਗੇ ਨੇ। ਤੇ ਦੂਜੇ ਪਾਸੇ ਉਹ ਦੇਖੋ ਕਿ ਜਿਹੜੀਆਂ ਕਿ ਵਾਟਰ ਕੈਨਨ ਦੀਆਂ ਗੱਡੀਆਂ ਹੋਣ, ਪਿਛਲੀ ਵਾਰ ਜਦੋਂ ਅਟੈਕ ਹੋਇਆ ਸੀ ਤਾਂ ਉਸ ਸਮੇਂ ਵੀ ਜਿਹੜੇ ਕਿ ਗੋਲੇ ਸੀਗੇ ਉਹ ਉਸ ਤਰਫੋਂ ਪੁਲ ਦੀ ਦੂਸਰੀ ਸਾਈਡ ਤੋਂ ਜਿਹੜੇ ਕਿ ਇੱਧਰ ਕਿਸਾਨਾਂ ਦੇ ਉੱਪਰ ਦਾਗੇ ਗਏ ਸੀ। ਇੱਧਰੋਂ ਸਿਰਫ ਵਾਟਰ ਕੈਨਨ ਭਾਵ ਕਿ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ, ਹੰਝੂ ਗੈਸ ਦੇ ਗੋਲੇ ਦੂਜੇ ਪਾਸੇ ਛੱਡੇ ਗਏ ਤੇ ਬਹੁਤ ਸਾਰੇ ਜਿਹੜੇ ਕਿਸਾਨ ਹੈਗੇ ਨੇ ਉਹ ਜ਼ਖਮੀ ਹੋ ਗਏ ਸੀ। ਪਹਿਲੇ ਜਿਹੜੇ ਕਿ ਆਪਾਂ ਮੋਰਚੇ ਦੀ ਗੱਲ ਕਰੀਏ ਤਾਂ ਪਹਿਲੇ ਜਦੋਂ ਜੱਥਾ ਰਵਾਨਾ ਹੁੰਦਾ ਸ਼ੰਭੂ ਬਾਰਡਰ ਤੋਂ, ਤਾਂ ਉਸ ਸਮੇਂ ਜਦੋਂ ਕਾਫੀ ਜ਼ਿਆਦਾ ਸਥਿਤੀ ਇੱਥੇ ਵਿਗੜਦੀ ਸੀ, 2 ਤੋਂ 2.5 ਘੰਟੇ ਹਾਲਾਂਕਿ ਪ੍ਰਸ਼ਾਸਨ ਦੇ ਨਾਲ ਜਿਹੜੇ ਕਿ ਕਿਸਾਨਾਂ ਦੀ ਬਹਿਸਬਾਜ਼ੀ ਹੁੰਦੀ ਹੈ, ਤਾਂ ਉਦੋਂ ਫਿਰ ਜਿਹੜਾ ਕੀ ਹੈ ਕਿਸਾਨ ਜਿਹੜੇ ਕਿ ਉਹ ਸਥਿਤੀ ਦੇ ਦੌਰਾਨ ਜਿਹੜਾ ਕੀ ਹੈ ਕਾਫੀ ਜ਼ਿਆਦਾ ਉੱਥੇ ਰੋਹ ਵੀ ਵੱਧ ਜਾਂਦਾ ਤੇ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਜਿਹੜੇ ਕਿ ਹੰਝੂ ਗੈਸ ਦੇ ਗੋਲੇ ਦਾਗੇ ਗਏ ਸਨ। ਉਸ ਸਮੇਂ ਵੀ 15 ਤੋਂ 20 ਕਿਸਾਨ ਜਿਹੜੇ ਜ਼ਖਮੀ ਹੁੰਦੇ ਨੇ ਤੇ ਜਦੋਂ ਦੂਜੀ ਵਾਰ ਕੋਸ਼ਿਸ਼ ਕੀਤੀ ਜਾਂਦੀ ਹੈ 8 ਦਸੰਬਰ ਨੂੰ, ਤਾਂ ਉਦੋਂ ਵੀ ਜਿਹੜਾ ਕੀ ਹੈ ਕਾਫੀ ਜ਼ਿਆਦਾ ਕਿਸਾਨ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਵੀ ਹੈ। ਤੇ ਹੁਣ ਪੜਾਅ ਦਰ ਪੜਾਅ ਜਿਹੜਾ ਕੀ ਹੈ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾ ਰਿਹਾ ਹੈਗਾ ਅਤੇ ਜਦੋਂ 10 ਮਹੀਨੇ ਦਾ ਸਮਾਂ ਪੂਰਾ ਹੋਣ ਜਾ ਰਿਹਾ 13 ਦਸੰਬਰ ਨੂੰ, ਤਾਂ ਉਦੋਂ ਵੱਡਾ ਇਕੱਠ ਕੀਤਾ ਜਾਵੇਗਾ ਸ਼ੰਭੂ ਬਾਰਡਰ ਦੇ ਉੱਪਰ ਅਤੇ ਨਾਲ ਹੀ ਫਿਰ 14 ਤਰੀਕ ਨੂੰ, ਯਾਨੀ ਕਿ ਉਸ ਤੋਂ ਮਹਿਜ਼ ਇੱਕ ਦਿਨ ਬਾਅਦ, ਇਸੇ ਰਸਤੇ ਜਿਹੜਾ ਕਿ ਇੱਕ ਹੋਰ ਜੱਥਾ ਜਿਸ ਦੇ ਵਿੱਚ 101 ਮਰਜੀਵੜੀ ਕਿਸਾਨ ਸ਼ਾਮਲ ਹੋਣਗੇ, ਉਹ ਦਿੱਲੀ ਕੂਚ ਦੀ ਕੋਸ਼ਿਸ਼ ਕਰਨਗੇ। ਸੋ ਹੁਣ ਦੇਖਣਾ ਹੋਵੇਗਾ ਕਿ ਕਿਸਾਨਾਂ ਦਾ ਉਹ ਜੱਥਾ ਦਿੱਲੀ ਜਾਣ ਦੇ ਵਿੱਚ ਕਾਮਯਾਬ ਹੁੰਦਾ ਹੈ ਜਾਂ ਫਿਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਕਿਸ ਤਰ੍ਹਾਂ ਰੋਕਿਆ ਜਾਵੇਗਾ, ਕੀ ਤਸਵੀਰ ਰਹੇਗੀ, ਕੀ ਸਥਿਤੀ ਰਹੇਗੀ, ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ Hamdard TV ਨਾਲ। ਕੈਮਰਾ ਪਰਸਨ ਮੋਹਨ ਨਾਲ।